ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਭਾਗ ਦੂਜਾ। ਲੋਕਾਂ ਦੀਆਂ ਸਭ ਤੋਹਮਤਾਂ ਨੂੰ ਉਹ ਹੰਢਾਉਂਦੇ ਚਲੇ ਗਏ, ਕੰਡਿਆਂ ਦੇ ਵਿੱਚ ਦੀ ਵੀ ਉਹ ਰਾਹ ਬਣਾਉਂਦੇ ਚਲੇ ਗਏ, ਠੇਡੇ ਖਾਂਦੀ ਜ਼ਿੰਦਗੀ ਨੂੰ ਉਹ ਫਿਰ ਵੀ ਚਲਾਉਂਦੇ ਚਲੇ ਗਏ, ਗੰਦਗੀ ਦੀਆਂ ਰਾਹਾਂ ਨੂੰ ਉਹ ਬੜਾ ਹੀ ਸਜਾਉਂਦੇ ਚਲੇ ਗਏ। ਕਾਂਡ 9। ਟਰੀਨਾ ਇਸ ਵਾਰ ਕਮਲ ਕੋਲ ਕਈ ਦਿਨ ਠਹਿਰੀ। ਉਹ ਜਦੋਂ ਸਵੇਰੇ ਉੱਠਦੀ ਤਦ ਕਮਲ ਉਸ ਨੂੰ ਕੌਫੀ ਦਾ ਕੱਪ ਹੱਥ ਫੜਾ ਦਿੰਦਾ। ਕੌਫੀ ਪੀਣ ਤੋਂ ਬਾਅਦ ਉਹ ਕਮਲ ਤੇ ਆਪਣੇ ਲਈ ਨਾਸ਼ਤਾ ਬਣਾ ਲੈਂਦੀ ਤੇ ਫਿਰ ਪੈ ਜਾਂਦੀ। ਦੁਪਹਿਰ ਨੂੰ ਉਹ ਕਮਲ ਦੀ ਰਸੋਈ ਵਿੱਚ ਪਏ ਖਿਲਰੇ ਨੂੰ ਠੀਕ ਕਰਦੀ ਤੇ ਉਸ ਦੇ ਕਮਰੇ ਨੂੰ ਸੈੱਟ ਕਰਦੀ। ਫਿਰ ਦਿਨੇ ਉਹ ਕੁਝ ਨਾ ਕੁਝ ਜ਼ਰੂਰ ਪੜ੍ਹਦੀ। ਸ਼ਾਮ ਨੂੰ ਉਹ ਕਮਲ ਨਾਲ ਰਲ ਕੇ ਖਾਣਾ ਤਿਆਰ ਕਰ ਲੈਂਦੀ ਤੇ ਦੋਨੋਂ ਬੈਠ ਕੇ ਟਰੀਨਾ ਵੱਲੋਂ ਖੋਲ੍ਹੇ ਜਾਣ ਵਾਲੇ ਕਾਸਮੈਟਿਕ ਸਟੋਰ ਬਾਰੇ ਵਿਸਤਾਰ ਵਿੱਚ ਗੱਲਾਂ ਕਰਦੇ। ਜਦੋਂ ਹੁਣ ਜੇ ਕਦੇ ਟਰੀਨਾ ਨੂੰ ਕਿਸੇ ਪੁਰਾਣੇ ਗਾਹਕ ਦਾ ਫੋਨ ਆਉਂਦਾ ਵੀ ਤਦ ਉਹ ਉਸ ਨੂੰ ਨਜ਼ਰ ਅੰਦਾਜ਼ ਕਰ ਦਿੰਦੀ। ਉਹ ਕਮਲ ਨਾਲ ਜ਼ਿੰਦਗੀ ਬਿਤਾਉਣ ਬਾਰੇ ਸੋਚਣ ਲੱਗ ਪੈਂਦੀ, ਪਰ ਫਿਰ ਉਹ ਆਪ ਹੀ ਤ੍ਰਭਕ ਜਾਂਦੀ। ਉਸ ਨੂੰ ਇਹ ਅਹਿਸਾਸ ਹੋਣ ਲੱਗ ਪੈਂਦਾ ਕਿ ਕਮਲ ਬਾਰੇ ਉਸ ਨੂੰ ਇੰਜ ਨਹੀਂ ਸੀ ਸੋਚਣਾ ਚਾਹੀਦਾ। ਉਂਝ ਗਾਹਕਾਂ ਵਾਲੇ ਸੰਸਾਰ ਵੱਲ ਜਾਣ ਤੋਂ ਵੀ ਉਹਦਾ ਦਿਲ ਹੁਣ ਕਾਫੀ ਤ੍ਰਭਕਣ ਲੱਗ ਪਿਆ ਸੀ। ਪਹਿਲਾਂ ਜਦੋਂ ਉਹ ਆਪਣੇ ਕਮਰੇ ਵਿੱਚ ਇਕੱਲੀ ਹੁੰਦੀ ਸੀ ਤਦ ਉਹਦਾ ਖਿਆਲ ਅਕਸਰ ਗਾਹਕਾਂ ਵੱਲ ਚਲਿਆ ਜਾਂਦਾ ਸੀ, ਪਰ ਕਮਲ ਕੋਲ ਆ ਕੇ ਉਸ ਦਾ ਧਿਆਨ ਉਧਰ ਵੱਲ ਜਾਂਦਾ ਹੀ ਨਹੀਂ ਸੀ। ਤਦੇ ਉਹਨੂੰ ਹੁਣ ਕਮਲ ਦੀ ਸੰਗਤ ਵਿੱਚ ਰਹਿਣਾ ਬਹੁਤ ਚੰਗਾ ਲੱਗਣ ਲੱਗ ਪਿਆ ਸੀ। ਕਦੇ ਉਹਦਾ ਦਿਲ ਕਰਦਾ ਸੀ ਕਿ ਉਹ ਕਮਲ ਨਾਲ ਆਪਣੇ ਅੰਦਰ ਉਸ ਨਾਲ ਹਮੇਸ਼ਾ ਰਹਿਣ ਵਾਲੀ ਹਸਰਤ ਨੂੰ ਸਾਂਝੀ ਕਰੇ, ਪਰ ਜਦੋਂ ਉਹ ਕਮਲ ਦੇ ਸਾਹਮਣੇ ਹੁੰਦੀ ਉਸ ਵਿੱਚ ਅਜਿਹਾ ਕੁਝ ਆਖਣ ਦੀ ਜ਼ਰੂਰਤ ਹੀ ਨਾ ਪੈਂਦੀ, ਕਿਉਂਕਿ ਬੇਸਵਾ ਹੋਣ ਦਾ ਅਹਿਸਾਸ ਉਸ ਅੰਦਰੋਂ ਸਾਰੀ ਹਿੰਮਤ ਖਿੱਚ ਲੈਂਦਾ ਸੀ। ਉਹ ਸੋਚਦੀ, ਕਿਹੜਾ ਮਰਦ ਇੰਜ ਜੁੜ ਸਕਦਾ ਉਸ ਔਰਤ ਨਾਲ ਜਿਸ ਨੇ ਆਪਣੀ ਜਵਾਨੀ ਆਪਣਾ ਜਿਸਮ ਵੇਚ ਕੇ ਕੱਢੀ ਹੋਵੇ। ਮੇਰਾ ਇਹ ਖਿਆਲ ਹੀ ਗਲਤ ਹੈ, ਮੈਨੂੰ ਅਜਿਹੇ ਖਿਆਲ ਆਪਣੇ ਅੰਦਰ ਨਹੀਂ ਆਉਣ ਦੇਣੇ ਚਾਹੀਦੇ। ਹੁਣ ਕਮਲ ਕਮਰੇ ਵਿੱਚ ਨਹੀਂ ਸੀ, ਪਰ ਉਸ ਦੀ ਉੱਥੇ ਮੌਜੂਦਗੀ ਦਾ ਉਹਨੂੰ ਅਹਿਸਾਸ ਸੀ। ਕਿੰਨਾ ਨੇਕ ਇਨਸਾਨ ਹੈ ਕਮਲ, ਉਹਨੇ ਫਿਰ ਸੋਚਿਆ। ਅੱਜ ਉਹਨੇ ਬੜੇ ਆਰਾਮ ਨਾਲ ਕਮਲ ਦੇ ਕਮਰੇ ਵਿੱਚ ਖਿਲਰੇ ਸਮਾਨ ਨੂੰ ਫਿਰ ਤੋਂ ਇੱਕ ਨਵੀਂ ਤਰਤੀਬ ਦੇ ਦਿੱਤੀ। ਸਾਰੇ ਕਮਰੇ ਦੀ ਗਰਦ ਵੀ ਸਾਫ਼ ਕੀਤੀ, ਜਿਵੇਂ ਉਹ ਆਪਣੇ ਕਮਰੇ ਦੀ ਸਫਾਈ ਕਰਿਆ ਕਰਦੀ ਸੀ। ਉਸ ਨੂੰ ਹਰ ਚੀਜ਼ ਸਹੀ ਥਾਂ ਉੱਤੇ ਟਿਕਾਈ ਹੋਈ ਚੰਗੀ ਲੱਗਿਆ ਕਰਦੀ ਸੀ। ਉਸ ਦੀ ਮਾਂ ਹੀ ਉਸ ਨੂੰ ਅਜਿਹੀਆਂ ਗੱਲਾਂ ਬਹੁਤ ਸਿਖਾਇਆ ਕਰਦੀ ਸੀ। ਤੇ ਫਿਰ ਆਪਣੀ ਮਾਂ ਨੂੰ ਯਾਦ ਕਰਕੇ ਉਸ ਦੀਆਂ ਅੱਖਾਂ ਭਰ ਆਈਆਂ। ਆਪਣੇ ਅੱਥਰੂ ਪੂੰਝ ਕੇ ਉਹ ਫਿਰ ਰਸੋਈ ਵਿੱਚ ਚਲੀ ਗਈ ਤੇ ਉਸ ਨੂੰ ਸਾਫ਼ ਕਰਨ ਲੱਗ ਪਈ। ਉਸ ਨੂੰ ਕਮਲ ਉੱਤੇ ਗਿਲਾ ਵੀ ਹੋਇਆ ਕਿ ਉਹ ਇੰਜ ਰਸੋਈ ਵਿੱਚ ਬੱਚਿਆਂ ਵਾਂਗ ਉਥਲ-ਪੁਥਲ ਕਿਉਂ ਕਰ ਦਿੰਦਾ ਸੀ। ਉਹਨੇ ਕਮਲ ਦੀ ਰਸੋਈ ਤੇ ਕਮਰੇ ਨੂੰ ਕਿੰਨੀ ਵਾਰ ਸਵਾਰ ਕੇ ਕਮਲ ਨੂੰ ਜ਼ੋਰ ਦੇ ਕੇ ਇਹ ਆਖਿਆ ਵੀ ਸੀ ਕਿ ਇੰਜ ਹੀ ਉਹ ਇਹਨਾਂ ਨੂੰ ਸਾਫ਼ ਰੱਖੇ, ਪਰ ਕਮਲ ਉੱਤੇ ਜਿਵੇਂ ਕੋਈ ਅਸਰ ਹੀ ਨਾ ਹੋਵੇ। ਉਸ ਨੇ ਰਸੋਈ ਨੂੰ ਫਿਰ ਇੱਕ ਵਾਰ ਨਵੀਂ ਤਰਤੀਬ ਦਿੱਤੀ ਤੇ ਵੇਖਿਆ ਕਿ ਰਸੋਈ ਅੱਗੇ ਨਾਲੋਂ ਕਾਫੀ ਖੁੱਲ੍ਹੀ ਲੱਗਣ ਲੱਗ ਪਈ ਸੀ। ਉਸ ਦੀ ਆਪਣੀ ਰਸੋਈ ਹਮੇਸ਼ਾ ਸਾਫ਼ ਰਹਿੰਦੀ ਸੀ ਤੇ ਉਹ ਕਮਲ ਦੀ ਰਸੋਈ ਨੂੰ ਵੀ ਬਿਲਕੁਲ ਉਸੇ ਤਰ੍ਹਾਂ ਦੀ ਕਰਕੇ ਰੱਖਣਾ ਚਾਹੁੰਦੀ ਸੀ। ਜਦੋਂ ਕਮਲ ਕੰਮ ਤੋਂ ਵਾਪਸ ਪਰਤਿਆ ਤਦ ਇਹ ਸਭ ਕੁਝ ਵੇਖ ਕੇ ਉਹ ਬੜਾ ਖੁਸ਼ ਹੋਇਆ ਤੇ ਬੋਲਿਆ, ਮਿੱਤਰ ਦੇ ਨਾਲ ਨਾਲ ਤੂੰ ਇੱਕ ਬਹੁਤ ਵਧੀਆ ਪਤਨੀ ਵੀ ਬਣ ਸਕਦੀ ਹੈ, ਪਰ ਮੇਰਾ ਮਤਲਬ ਇਹ ਨਹੀਂ ਹੈ ਕਿ ਸਿਰਫ ਪਤਨੀਆਂ ਘਰ ਸਾਫ਼ ਕਰਨ ਲਈ ਹੁੰਦੀਆਂ ਹਨ। ਫਿਰ ਉਹ ਆਪ ਹੀ ਹੱਸ ਪਿਆ, ਤੂੰ ਬਹੁਤ ਲਾਪਰਵਾਹ ਕਮਲ, ਤੂੰ ਆਪਣਾ ਕਮਰਾ ਤੇ ਰਸੋਈ ਬਿਲਕੁਲ ਸਾਫ਼ ਨਹੀਂ ਰੱਖਦਾ।
ਜਿੱਧਰ ਵੇਖੋ ਖਿਲਾਰਾ ਪਿਆ ਰਹਿੰਦਾ। ਪਹਿਲਾਂ ਵੀ ਮੈਂ ਜਦੋਂ ਕਦੇ ਇੱਥੇ ਰਾਤ ਕੱਟਣ ਆਉਂਦੀ ਸੀ, ਮੇਰਾ ਦਿਲ ਕਰਦਾ ਹੁੰਦਾ ਸੀ ਕਿ ਮੈਂ ਇਸ ਸਭ ਕੁਝ ਨੂੰ ਸਾਫ਼ ਕਰਾਂ, ਪਰ ਉਦੋਂ ਮੈਨੂੰ ਵਾਪਸ ਮੁੜਨ ਦੀ ਪਈ ਰਹਿੰਦੀ ਸੀ, ਕਦੇ ਕੁਝ ਵੀ ਨਹੀਂ ਸੀ ਕਰ ਪਾਉਂਦੀ। ਇੱਕ ਦੋ ਵਾਰ ਸਾਫ਼ ਵੀ ਕੀਤਾ ਸੀ, ਪਰ ਮੁੜ ਕੇ ਵੇਖਿਆ ਇਸ ਥਾਂ ਦਾ ਉਹੀ ਹਾਲ ਸੀ। ਫਿਰ ਉਹਨੇ ਕਮਲ ਦੇ ਬਿਲਕੁਲ ਕੋਲ ਜਾ ਕੇ ਕਿਹਾ, ਅਜੇ ਵੀ ਬੰਧਨਾਂ ਬਾਰੇ ਸੋਚ ਰਿਹਾ ਤੂੰ ਪਤਨੀ ਤੇ ਪਤੀ ਦੀਆਂ ਗੱਲਾਂ ਕਰਕੇ? ਜੋ ਕੁਝ ਤੇਰੇ ਨਾਲ ਵਾਪਰਿਆ, ਕੀ ਤੂੰ ਉਸ ਤੋਂ ਅਜੇ ਕੁਝ ਸਿੱਖਿਆ ਹੀ ਨਹੀਂ? ਉਹਨੂੰ ਆਪਣੇ ਵੱਲ ਖਿੱਚ ਕੇ ਉਹਨੇ ਪੁੱਛਿਆ, ਕੀ ਤੂੰ ਵੀ ਬੰਧਨ ਪਾਉਣ ਵਾਲੀ ਹੈ? ਦੱਸ ਮੈਨੂੰ। ਔਰਤ ਬੰਧਨ ਦਾ ਦੂਸਰਾ ਨਾਂ ਹੈ। ਉਹ ਆਪਣੇ ਮਰਦ ਦੀਆਂ ਨਜ਼ਰਾਂ ਵਿੱਚ ਕਿਸੇ ਹੋਰ ਔਰਤ ਨੂੰ ਜ਼ਰ ਹੀ ਨਹੀਂ ਸਕਦੀ। ਇਹ ਉਸ ਦਾ ਸਭ ਤੋਂ ਪਹਿਲਾ ਬੰਧਨ ਹੁੰਦਾ ਹੈ, ਭਾਵੇਂ ਇਹ ਕਲਾਕਾਰਾਂ ਲਈ ਅਸਹਿ ਹੋਵੇ। ਦੂਸਰਾ, ਉਹ ਹੱਕ ਰੱਖਦੀ ਹੈ ਉਸ ਉੱਤੇ ਤੇ ਜਿੱਥੇ ਉਹਨੂੰ ਆਪਣੇ ਹੱਕ ਤਿਲਕਦੇ ਦਿਸਦੇ ਹਨ, ਉੱਥੇ ਉਹ ਇੱਕਦਮ ਯੋਧਾ ਬਣ ਜਾਂਦੀ ਹੈ। ਆਖਰ ਮੈਂ ਵੀ ਇੱਕ ਔਰਤ ਹੀ ਹਾਂ ਕਮਲ। ਪਤਨੀ ਬਣ ਕੇ ਔਰਤ ਆਪਣਾ ਇੱਕ ਨਿੱਕਾ ਜਿਹਾ ਸੰਸਾਰ ਉਸਾਰਦੀ ਹੈ ਤੇ ਉਸ ਵਿੱਚ ਨਿੱਕੀ ਜਿਹੀ ਤਰੇੜ ਵੀ ਉਸ ਨੂੰ ਚੁੱਭਦੀ ਰਹਿੰਦੀ ਹੈ। ਪਰ ਮੈਂ ਪਤਨੀ ਬਣ ਕੇ ਹੁਣ ਜੀ ਨਹੀਂ ਸਕਦੀ, ਕਿਉਂਕਿ ਮੈਂ ਆਪਣੀ ਮਾਂ ਨੂੰ ਵੇਖਿਆ ਸੀ ਕਿ ਉਹ ਕਿਵੇਂ ਮਰਦ ਅੱਗੇ ਝੁਕਦੀ ਸੀ, ਭਾਵੇਂ ਕਦੇ-ਕਦੇ ਇੱਕ ਥੰਮ੍ਹ ਵਾਂਗ ਉਹ ਅੜ ਵੀ ਜਾਂਦੀ ਸੀ। ਬਾਕੀ ਗੱਲ ਇਹ ਹੈ ਕਿ ਮਰਦ ਮੰਨੇ ਚਾਹੇ ਨਾ ਮੰਨੇ, ਉਹ ਬੰਧਨਾਂ ਨੂੰ ਪਸੰਦ ਨਹੀਂ ਕਰਦੇ। ਕਮਲ ਨੂੰ ਉਹਨੇ ਪਹਿਲਾਂ ਮਲਕੜੇ ਜੱਫੀ ਪਾਈ ਤੇ ਫਿਰ ਉਸ ਤੋਂ ਵੱਖ ਹੋ ਕੇ ਨਾਲ ਪਏ ਸੋਫੇ ਉੱਤੇ ਬੈਠਦਿਆਂ ਉਹ ਬੋਲੀ, ਮੈਂ ਤਾਂ ਇੰਝ ਹੀ ਸੋਚਦੀ ਹਾਂ। ਉਸ ਦੇ ਨਾਲ ਬੈਠ ਕੇ ਕਮਲ ਨੇ ਉਸ ਦਾ ਹੱਥ ਫੜ ਲਿਆ ਤੇ ਬੋਲਿਆ, ਮੈਂ ਸੋਚਦਾ ਹਾਂ ਕਿ ਜੋ ਰਿਸ਼ਤਾ ਆਪਾਂ ਬਣਾ ਲਿਆ ਹੈ, ਇਸੇ ਰਿਸ਼ਤੇ ਨੂੰ ਬਸ ਇੰਝ ਹੀ ਨਿਭਾਉਂਦੇ ਹੋਏ ਆਪਾਂ ਬੁੱਢੇ ਹੋ ਜਾਈਏ। ਕਿਸੇ ਵੀ ਰਿਸ਼ਤੇ ਨੂੰ ਸਥਿਰ ਮੰਨ ਲੈਣਾ ਵੀ ਬੰਧਨ ਹੈ। ਆਸਰਿਆਂ ਦੀ ਭਾਲ ਰਿਸ਼ਤੇ ਬਣਾਉਂਦੀ ਹੈ, ਪਰ ਜਦੋਂ ਆਸਰੇ ਕਮਜ਼ੋਰ ਹੁੰਦੇ ਹਨ, ਰਿਸ਼ਤੇ ਵੀ ਕਮਜ਼ੋਰ ਹੋ ਜਾਂਦੇ ਹਨ। ਉਂਝ ਸਥਿਰਤਾ ਕਿਤੇ ਵੀ ਨਹੀਂ ਹੈ ਤੇ ਨਾ ਹੀ ਇਕਸਾਰਤਾ। ਅਸੀਂ ਵਕਤ ਅਨੁਸਾਰ ਵੱਖੋ ਵੱਖਰੀ ਤਰ੍ਹਾਂ ਵਿਕਦੇ ਰਹਿੰਦੇ ਹਾਂ। ਵਿਕਣ ਵਾਲੇ ਵਿੱਚ ਸਥਿਰਤਾ ਨਹੀਂ ਹੋ ਸਕਦੀ। ਕਮਲ, ਮੈਂ ਚਾਹੁੰਦੀ ਹਾਂ ਕਿ ਤੇਰਾ ਤੇ ਮੇਰਾ ਰਿਸ਼ਤਾ ਦੇਰ ਤੀਕ ਨਿਭੇ, ਪਰ ਉਮਰ ਦੀ ਸ਼ਾਮ ਤੀਕ ਸ਼ਾਇਦ ਇੰਜ ਨਾ ਵੀ ਹੋਵੇ। ਝੂਠੀ ਆਸ ਪਿੱਛੇ ਲੱਗਣਾ ਇੰਜ ਹੁੰਦਾ ਜਿਵੇਂ ਹਵਾ ਦੇ ਬੁੱਲੇ ਦਾ ਪਿੱਛਾ ਕਰਨਾ ਹੋਵੇ। ਕਮਲ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਟਰੀਨਾ ਬੋਲੀ, ਤੂੰ ਕਿਸੇ ਫਿਲਾਸਫਰ ਵਾਂਗ ਬਹੁਤ ਹੀ ਸਿਆਣੀਆਂ ਗੱਲਾਂ ਕਰਨ ਲੱਗੀ। ਤੂੰ ਪਿੱਛੇ ਜਿਹੇ ਕਿਸੇ ਲੇਖਕ ਨੂੰ ਪੜ੍ਹਿਆ? ਕਮਲ ਜ਼ਰਾ ਮੁਸਕਰਾਇਆ। ਕਾਇਲ ਕੋਲ ਇੱਕ ਨਾਵਲ ਸੀ, The Age of Reason, Jean Paul Sartre ਦਾ। ਮੈਂ ਵੀ ਉਹ ਪੜ੍ਹਿਆ। ਪੂਰੀ ਆਜ਼ਾਦੀ ਮਗਰ ਪਿਆ ਹੋਇਆ ਉਹ ਫਿਲਾਸਫੀ ਦਾ ਅਧਿਆਪਕ ਮੈਥਿਊ ਬਰੂਨਟ ਦੀ ਕਮਿਊਨਿਸਟ ਪਾਰਟੀ ਨੂੰ ਪਸੰਦ ਕਰਦਾ, ਪਰ ਉਸ ਵਿੱਚ ਸ਼ਾਮਲ ਹੋ ਕੇ ਆਪਣੀ ਆਜ਼ਾਦੀ ਨਹੀਂ ਗਵਾਉਣੀ ਚਾਹੁੰਦਾ, ਹੈ ਨਾ? ਕਮਲ ਬੋਲਿਆ। ਮੈਂ ਉਸ ਨੂੰ ਪੜ੍ਹ ਕੇ ਕੁਝ ਹੋਰ ਸੋਚਿਆ ਕਿ ਆਜ਼ਾਦੀ ਇੱਕ ਛਲਾਵਾ ਹੈ, ਆਜ਼ਾਦੀ ਹੈ ਹੀ ਨਹੀਂ। ਸੰਪੂਰਨ ਆਜ਼ਾਦੀ ਵੀ ਮਨੁੱਖ ਲਈ ਬਹੁਤ ਵੱਡੀ ਦਿੱਕਤ ਬਣ ਸਕਦੀ ਹੈ। ਅਸੀਂ ਕੁਝ ਮਿੱਥਦੇ ਹਾਂ ਤੇ ਚਾਹੁੰਦੇ ਹਾਂ ਕਿ ਉਸ ਮਿੱਥੀ ਹੋਈ ਚੀਜ਼ ਨੂੰ ਆਪਣੀ ਜ਼ਿੰਦਗੀ ਵਿੱਚ ਘੋਲ ਲਈਏ, ਪਰ ਅਸਲੀਅਤ ਵਿੱਚ ਇਹ ਕੁਝ ਹੁੰਦਾ ਹੀ ਨਹੀਂ ਤੇ ਨਾ ਹੋ ਹੀ ਸਕਦਾ। ਉਸ ਨਾਵਲ ਦੇ ਕੁਝ ਪਾਤਰ ਬੜੇ ਕਮਜ਼ੋਰ ਤੇ ਬੇਕਾਰ ਜਿਹੇ ਲੱਗੇ, ਜਿਵੇਂ ਮਾਰਸਲ ਸਾਰਾ ਆਦਿ। ਇਹ ਵਿੱਚ ਬੇਬਾਕ ਹੈ ਤੇ ਉਹ ਸਾਰਾ ਪਾਣੀ ਵਾਂਗ ਹਰ ਪਾਸੇ ਨੂੰ ਵਹਿ ਜਾਂਦੀ ਹੈ। ਬੱਚਾ ਰੱਖਣ ਦੇ ਹੱਕ ਵਿੱਚ ਹੋ ਕੇ ਵੀ ਮੈਥਿਊ ਲਈ ਡਾਕਟਰ ਲੱਭਦੀ ਹੈ। ਹਾਂ, ਉਸ ਨਾਵਲ ਵਿਚਲਾ ਖਿਆਲ ਹਮੇਸ਼ਾ ਜ਼ਿੰਦਾ ਰਹਿਣ ਵਾਲਾ ਹੈ, ਭਾਵੇਂ ਉਹ ਹੈ ਇੱਕ ਛਲਾਵਾ ਹੀ। ਮੈਂ ਉਹਨੂੰ ਪੜ੍ਹ ਕੇ ਇਹੋ ਸੋਚਣ ਲੱਗ ਪਈ ਕਿ ਮੈਂ ਜ਼ਿੰਦਗੀ ਵਿੱਚ ਕਿਵੇਂ ਆਜ਼ਾਦ ਰਹਿ ਸਕਦੀ ਹਾਂ, ਪਰ ਉੱਤਰ ਇਹੋ ਮਿਲਿਆ ਕਿ ਇਹ ਸੰਭਵ ਹੀ ਨਹੀਂ। ਟਰੀਨਾ, ਅਸਲ ਵਿੱਚ ਤੇਰੀ ਇਸ ਗੱਲ ਵਿੱਚ ਬਹੁਤ ਵੱਡਾ ਸੱਚ ਹੈ। ਕੁਝ ਆਜ਼ਾਦੀ ਖੋਹ ਕੇ ਹੀ ਕੁਝ ਆਜ਼ਾਦੀ ਮਿਲਦੀ ਹੈ। ਅਸੀਂ ਤੇਰੇ ਆਖਣ ਮੁਤਾਬਕ ਵੱਖੋ ਵੱਖਰੇ ਤਰੀਕੇ ਨਾਲ ਵਿਕਦੇ ਹਾਂ, ਪਰ ਅਸੀਂ ਇਸ ਵਿਕਣ ਦੀ ਕਿਰਿਆ ਨੂੰ ਆਪ ਹੀ ਜਾਇਜ਼ ਠਹਿਰਾ ਦਿੰਦੇ ਹਾਂ। ਅਸਲ ਵਿੱਚ ਅਸੀਂ ਸਭ ਵੇਸਵਾਵਾਂ ਹੀ ਤਾਂ ਹਾਂ।
ਪਰ ਇਸ ਸ਼ਬਦ ਨਾਲ ਅਸੀਂ ਜੁੜਨਾ ਨਹੀਂ ਚਾਹੁੰਦੇ। ਜਿਵੇਂ ਸਾਰੇ ਲੋਕ ਕਸਾਈ ਸ਼ਬਦ ਨੂੰ ਆਪਣੇ ਨਾਲ ਨਹੀਂ ਲਾਉਣਾ ਚਾਹੁੰਦੇ, ਭਾਵੇਂ ਉਹ ਕਿੰਨੀਆਂ ਹੀ ਜਾਨਾਂ ਨੂੰ ਖਤਮ ਕਰਨ ਦੇ ਕਾਰਨ ਬਣ ਚੁੱਕੇ ਹੋਣ। ਜੋ ਤੈਨੂੰ ਚੰਗਾ ਲੱਗਦਾ ਤੂੰ ਉਹ ਕਰ। ਆਪਣੀ ਰੋਜ਼ੀ ਲਈ ਬਸ ਇਹੋ ਇੱਕ ਹਿੱਸਾ ਹੈ ਜੋ ਆਜ਼ਾਦੀ ਦਾ ਹਲਕਾ ਜਿਹਾ ਅਹਿਸਾਸ ਦਵਾਉਂਦਾ, ਪਰ ਰੋਜ਼ੀ ਕਮਾਉਣ ਦੀ ਕਿਰਿਆ ਵਿੱਚ ਕੋਈ ਆਜ਼ਾਦੀ ਨਹੀਂ ਹੈ। ਟਰੀਨਾ ਦੇ ਮੱਥੇ ਨਾਲ ਮੱਥਾ ਲਾ ਕੇ ਕਮਲ ਬੋਲਿਆ, ਕਮਲ, ਮੈਨੂੰ ਲੱਗਦਾ ਕਿ ਤੂੰ ਵੀ ਬਹੁਤ ਕੁਝ ਪੜ੍ਹਿਆ ਹੋਇਆ। ਮੈਨੂੰ ਪੜ੍ਹਨ ਦੀ ਆਦਤ ਆਪਣਾ ਵਕਤ ਲੰਘਾਉਣ ਕਰਕੇ ਪਈ ਸੀ, ਪਰ ਪੜ੍ਹਨ ਨੇ ਮੇਰੀ ਸੋਚ ਨੂੰ ਕੋਈ ਸੇਧ ਦਿੱਤੀ ਹੈ। ਜਦੋਂ ਮੈਂ ਵਿਕਦੀ ਹਾਂ ਤਦ ਮੇਰੀ ਆਜ਼ਾਦੀ ਖਤਮ ਹੋ ਜਾਂਦੀ ਹੈ ਤੇ ਐਵੇਂ ਹੀ ਜਦੋਂ ਸਭ ਲੋਕ ਵਿਕਦੇ ਹਨ, ਉਹ ਆਪਣੀ ਆਜ਼ਾਦੀ ਕੁਝ ਚਿਰ ਲਈ ਗਿਰਵੀ ਰੱਖ ਦਿੰਦੇ ਹਨ। ਟਰੀਨਾ ਨੇ ਕਮਲ ਦੇ ਦੁਆਲੇ ਆਪਣੀ ਬਾਂਹ ਪਾ ਕੇ ਆਖਿਆ। ਕਮਲ ਉਸ ਦੀ ਗੋਦ ਵਿੱਚ ਲੇਟ ਗਿਆ ਤੇ ਆਖਣ ਲੱਗਿਆ, ਔਰਤਾਂ ਦੀ ਹਾਜ਼ਰੀ ਬਿਨਾਂ ਮੈਨੂੰ ਆਪਣੀ ਜ਼ਿੰਦਗੀ ਹਮੇਸ਼ਾ ਖਾਲੀ, ਬੇਰਸੀ ਤੇ ਤਨਹਾਈ ਲੱਗੀ ਹੈ। ਹੋਰਾਂ ਦਾ ਪਤਾ ਨਹੀਂ, ਪਰ ਤੂੰ ਕਦੇ ਸੋਚ ਕਿ ਆਪਾਂ ਨੂੰ ਕੀ ਕੁਝ ਕਰਨਾ ਚਾਹੀਦਾ ਕਿ ਆਪਣੀ ਆਜ਼ਾਦੀ ਹਮੇਸ਼ਾ ਕਾਇਮ ਰਹੇ? ਵਾਹ ਵਾਹ ਕਮਲ ਪਿਆਰੇ, ਪਰ ਹਮੇਸ਼ਾ ਲਈ ਆਜ਼ਾਦੀ ਤਾਂ ਸੰਭਵ ਹੀ ਨਹੀਂ। ਜੋ ਦੇਸ਼ ਦੇ ਮੁਖੀ ਹਨ ਉਹ ਵੀ ਕਿਵੇਂ ਨਾ ਕਿਵੇਂ ਕਿਸੇ ਉੱਤੇ ਨਿਰਭਰ ਹੋ ਕੇ ਆਪਣੀ ਆਜ਼ਾਦੀ ਗਿਰਵੀ ਰੱਖੀ ਬੈਠੇ ਹਨ। ਇਹਦਾ ਮਤਲਬ ਹੈ ਕਿ ਸਿਰਫ ਡਿਕਟੇਟਰ ਆਜ਼ਾਦ ਹਨ? ਕਮਲ ਨੇ ਪੁੱਛਿਆ। ਨਹੀਂ, ਉਹ ਵੀ ਉਹਨਾਂ ਉੱਤੇ ਨਿਰਭਰ ਹਨ ਜਿਨ੍ਹਾਂ ਨੂੰ ਪਹਿਲ ਦੇ ਕੇ ਆਪਣੇ ਕੋਲ ਆਪਣੀ ਸੁਰੱਖਿਆ ਲਈ ਰੱਖਿਆ ਹੋਇਆ ਹੈ। ਅੰਦਰੋਂ ਉਹ ਉਹਨਾਂ ਉੱਤੇ ਸ਼ੱਕ ਕਰਕੇ ਜਿਉਂਦੇ ਹਨ ਤੇ ਇਹ ਸ਼ੱਕ ਹੀ ਉਹਨਾਂ ਨੂੰ ਬਚਾਉਂਦਾ ਹੈ। ਪਰ ਉਹਨਾਂ ਦੀ ਆਜ਼ਾਦੀ ਸੰਪੂਰਨ ਨਹੀਂ, ਕਿਉਂਕਿ ਸ਼ੱਕ ਵਿੱਚ ਰਹਿਣਾ ਵੀ ਪੂਰੀ ਆਜ਼ਾਦੀ ਨਹੀਂ। ਤਦੇ ਡਿਕਟੇਟਰ ਕਈ ਵਾਰ ਕੁਰਸੀ ਗਵਾਉਂਦੇ ਵੇਖੇ ਗਏ ਹਨ। ਆਜ਼ਾਦੀ ਹੈ ਹੀ ਨਹੀਂ ਕਿਤੇ, ਬਸ ਇੱਕ ਸਤ੍ਹਾ ਹੁੰਦੀ ਹੈ ਜਿਸ ਉੱਤੇ ਸਮਝੌਤਾ ਕਰਨਾ ਹੀ ਆਜ਼ਾਦੀ ਦਾ ਆਧਾਰ ਹੈ। ਕਮਲ ਦੇ ਮੱਥੇ ਤੋਂ ਵਾਲ ਉਤਾਂਹ ਨੂੰ ਕਰਦਿਆਂ ਟਰੀਨਾ ਬੋਲੀ, ਫਿਰ ਆਪਾਂ ਨੂੰ ਕਿਸ ਸਤਹ ਉੱਤੇ ਸਮਝੌਤਾ ਕਰਨਾ ਪਵੇਗਾ ਤਾਂ ਕਿ ਕਦੇ ਥੋੜ੍ਹਾ ਬਹੁਤ ਆਜ਼ਾਦੀ ਦਾ ਆਪਾਂ ਨੂੰ ਹਮੇਸ਼ਾ ਅਹਿਸਾਸ ਰਹੇ? ਟਰੀਨਾ ਦੇ ਨਿੱਕੇ ਪਰ ਬੜੇ ਖੂਬਸੂਰਤ ਹੱਥ ਨੂੰ ਫੜ ਕੇ ਕਮਲ ਨੇ ਆਪਣੇ ਹੱਥਾਂ ਨਾਲ ਪਲੋਸਦਿਆਂ ਪੁੱਛਿਆ, ਜਿਵੇਂ ਮੈਂ ਕੁਝ ਸਮਾਂ ਸਰੀਰ ਵੇਚਣ ਲਈ ਸਮਝੌਤਾ ਕਰ ਲਿਆ, ਜਿਵੇਂ ਨਾ ਚਾਹੁੰਦੇ ਹੋਏ ਨੇ ਵੀ ਤੂੰ ਨੌਕਰੀ ਨਾਲ ਸਮਝੌਤਾ ਕਰ ਲਿਆ। ਬਹੁਤ ਲੋਕ ਨੌਕਰੀਆਂ ਕਰਦੇ, ਉਂਝ ਜ਼ਰੂਰੀ ਨਹੀਂ ਕਿ ਉਹ ਪੂਰੇ ਖੁਸ਼ ਹੋਣ, ਪਰ ਉਹ ਉਹਨਾਂ ਨੌਕਰੀਆਂ ਨੂੰ ਛੱਡ ਨਹੀਂ ਸਕਦੇ ਕਿਉਂਕਿ ਉਹ ਉਹਨਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਹਨ ਤੇ ਮਜਬੂਰੀ ਆਜ਼ਾਦੀ ਤੋਂ ਬਿਲਕੁਲ ਉਲਟ ਹੁੰਦੀ ਹੈ। ਆਪਾਂ ਆਪਣਾ ਧੰਦਾ ਬਦਲ ਸਕਦੇ ਹਾਂ, ਪਰ ਧੰਦਿਆਂ ਵਿੱਚ ਸਮਝੌਤੇ ਕਰਨੇ ਬਹੁਤ ਜ਼ਰੂਰੀ ਹਨ। ਟਰੀਨਾ ਨੇ ਆਖਿਆ, ਮੈਂ ਕਦੇ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੱਕ ਦਿਨ ਮੈਂ ਤੇਰੇ ਕੋਲੋਂ ਇੰਨੀਆਂ ਸੂਖਮ ਸੱਚਾਈਆਂ ਬਾਰੇ ਜਾਣਾਂਗਾ। ਤੈਨੂੰ ਜੇ ਕਿਤੇ ਯੂਨੀਵਰਸਿਟੀ ਤੀਕ ਦੀ ਵਿੱਦਿਆ ਲੈਣ ਦਾ ਮੌਕਾ ਮਿਲਦਾ, ਤੂੰ ਟਰੀਨਾ ਬਹੁਤ ਚੰਗੇ ਰੁਤਬੇ ਉੱਤੇ ਪੁੱਜਦੀ, ਸ਼ਾਇਦ ਫਿਲਾਸਫਰ ਹੀ ਬਣ ਜਾਂਦੀ। ਕਿੰਨੀਆਂ ਕਿਤਾਬਾਂ ਤੂੰ ਪੜ੍ਹੀਆਂ ਹਨ? ਕਮਲ ਟਰੀਨਾ ਦੀ ਇੰਨੀ ਗਹਿਰੀ ਸੋਚ ਤੋਂ ਹੈਰਾਨ ਅਤੇ ਪ੍ਰਭਾਵਿਤ ਹੋ ਗਿਆ ਸੀ। ਮੈਂ ਕਿਤਾਬਾਂ ਬਹੁਤ ਪੜ੍ਹੀਆਂ ਹਨ, ਜਿਨ੍ਹਾਂ ਕਰਕੇ ਸ਼ਾਇਦ ਮੈਂ ਜ਼ਿੰਦਗੀ ਪ੍ਰਤੀ ਸਕਾਰਾਤਮਕ ਪਹੁੰਚ ਬਣਾਈ ਹੋਈ ਹੈ। ਇੱਕ ਗੱਲ ਹੋਰ ਹੈ ਕਿ ਮੌਕੇ ਮਿਲਣ ਉੱਤੇ ਵੀ ਕਈ ਲੋਕ ਕੁਝ ਨਹੀਂ ਕਰ ਪਾਉਂਦੇ। ਬਹੁਤੇ ਲੋਕ ਉਹ ਕੰਮ ਕਰਕੇ ਜ਼ਿੰਦਗੀ ਗੁਜ਼ਾਰ ਦਿੰਦੇ ਹਨ ਜਿਨ੍ਹਾਂ ਲਈ ਉਹ ਬਣੇ ਹੀ ਨਹੀਂ ਹੁੰਦੇ। ਇਹ ਸਭ ਕੁਝ ਬਸ ਹਾਲਾਤ ਦਾ ਖੇਲ ਹੈ। ਤੂੰ ਆਪਣੇ ਵੱਲ ਵੇਖ ਲੈ, ਤੂੰ ਇੱਕ ਜਮਾਂਦਰੂ ਕਲਾਕਾਰ ਸੀ, ਪਰ ਹਾਲਾਤ ਨੇ ਤੇਰੇ ਹੱਥੋਂ ਕਲਾ ਹੀ ਛੁਡਾ ਦਿੱਤੀ। ਮੈਨੂੰ ਵੀ ਮੇਰੇ ਹਾਲਾਤ ਨੇ ਮਾਰਿਆ। ਤਦੇ ਸਰੀਰਕ ਸ਼ੋਸ਼ਣ ਹੀ ਮੇਰਾ ਰਸਤਾ ਬਣ ਗਿਆ, ਕਿਉਂਕਿ ਮੇਰੀ ਮਾਂ ਚੱਲ ਵਸੀ ਤੇ ਜਦੋਂ ਮੈਂ 9 ਸਾਲ ਦੀ ਸੀ ਮੇਰਾ ਪਿਓ ਦੇਸ਼ ਸੇਵਾ ਵਿੱਚ ਜਾਨ ਗਵਾ ਗਿਆ।
ਮੇਰੀ ਮਾਂ ਕਈ ਵਾਰ ਘਰ ਚਲਾਉਣ ਲਈ ਦੋ ਦੋ ਨੌਕਰੀਆਂ ਵੀ ਕਰਦੀ ਰਹੀ ਸੀ। ਹੁਣ ਮੇਰੀ ਹਾਲਤ ਵੇਖ, ਤੂੰ ਆਪਣਾ ਹਾਲ ਵੇਖ, ਵੇਖ ਤਾਂ ਸਹੀ ਕਿ ਕੀ ਤੋਂ ਕੀ ਹੋ ਜਾਂਦਾ ਹੈ। ਅਜੀਬ ਹੈ ਸੰਸਾਰ ਤੇ ਇਸ ਵਿੱਚ ਵਿਚਰ ਰਹੀ ਜ਼ਿੰਦਗੀ। ਇਹ ਆਖ ਕੇ ਟਰੀਨਾ ਬਹੁਤ ਹੀ ਉਦਾਸ ਹੋ ਗਈ। ਉਹਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਮਲ ਆਖਣ ਲੱਗਿਆ, ਹੁਣ ਤੂੰ ਇਕੱਲੀ ਨਹੀਂ ਟਰੀਨਾ, ਆਪਾਂ ਦੁੱਖ ਸੁੱਖ ਰਲ ਕੇ ਕੱਟਾਂਗੇ। ਟਰੀਨਾ ਉਸ ਨਾਲ ਨਜ਼ਰ ਮਿਲਾ ਕੇ ਖੁੱਲ੍ਹ ਕੇ ਮੁਸਕਰਾਈ, ਪਰ ਉਸ ਦੀਆਂ ਅੱਖਾਂ ਵਿੱਚ ਪਾਣੀ ਭਰ ਗਿਆ ਸੀ। ਪਤਾ ਨਹੀਂ ਕਮਲ ਦੇ ਸਹਾਰੇ ਦਾ ਅਹਿਸਾਸ ਹੋਣ ਕਰਕੇ ਜਾਂ ਉਸ ਦੀ ਕੋਈ ਬੇਵਸੀ ਜੋ ਉਸ ਨੂੰ ਕਿਸੇ ਪੰਛੀ ਵਾਂਗ ਉੱਡਣ ਤੋਂ ਰੋਕੀ ਬੈਠੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।